ਇਹ ਪ੍ਰੂਵ ਹੋ ਗਿਆ, ਇਹ ਖਰੇ ਖੂਨ ਨਾਲ ਥੱਪੜ ਮਾਰਿਆ, ਮੁੱਕਾ ਮਾਰਿਆ, ਤੁਹਾਨੂੰ ਛੱਡਾਂਗੇ ਨਹੀਂ। ਇਹ ਪ੍ਰੂਵ ਹੋ ਗਿਆ, ਇਹ ਖਰੇ ਖੂਨ ਨਾਲ ਥੱਪੜ ਮਾਰਿਆ, ਮੁੱਕਾ ਮਾਰਿਆ, ਤੁਹਾਨੂੰ ਛੱਡਾਂਗੇ ਨਹੀਂ।
ਕਰਨਲ ਪੁਸ਼ਪਿੰਦਰ ਬਾਠ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ। ਅੱਜ ਪ੍ਰਦਰਸ਼ਨ ਦਾ ਤੀਸਰਾ ਦਿਨ ਹੈ। ਲੰਘੇ ਦੋ ਦਿਨ ਲਗਾਤਾਰ ਪ੍ਰਦਰਸ਼ਨ ਹੋਇਆ ਡੀਸੀ ਆਫਿਸ ਦੇ ਬਾਹਰ ਪਟਿਆਲੇ, ਤੇ ਅੱਜ ਵੀ ਉਹ ਹਾਲਾਤ ਜਾਰੀ ਨੇ। SSP ਨਾਨਕ ਸਿੰਘ ਨੂੰ ਲੈ ਕੇ ਉਹੀ ਮੰਗਾਂ ਨੇ, ਸੀਬੀਆਈ ਜਾਂਚ ਨੂੰ ਲੈ ਕੇ ਉਹੀ ਮੰਗਾਂ ਨੇ, ਪਰ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਦੀ ਚਰਚਾ ਅਚਾਨਕ ਤੇਜ਼ ਹੋ ਗਈ ਹੈ, ਵੱਧ ਗਈ ਹੈ। ਉਸ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ surinderpal ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਚਾਨਕ ਇਹ ਸਾਰਾ ਮਾਮਲਾ ਜਿਵੇਂ ਚੱਲਦਾ ਪਿਆ ਸੀਗਾ, ਹਾਲਾਂਕਿ ਕਈ ਮੀਡੀਆ ਚੈਨਲਸ ਦੇ ਆਧਾਰ ਤੇ ਆਪਾਂ ਜੇ ਗੱਲ ਕਰੀਏ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਕਰਨਲ ਪੁਸ਼ਪਿੰਦਰ ਬਾਠ ਦੇ ਹੱਕ ਦੇ ਵਿੱਚ ਲੋਕ ਆ ਵੀ ਰਹੇ ਸੀ, ਹੁਣ ਵੀ ਪ੍ਰਦਰਸ਼ਨ ਚੱਲ ਰਿਹਾ, ਈਵਨ ਹੁਣ ਵੀ ਹੈਗੇ ਆ, ਪਰ ਉਹਨਾਂ ਦੇ ਧਰਮ ਪਤਨੀ ਨਾ ਇੱਕ ਥਾਂ ਤੇ ਆ ਕੇ ਜ਼ਿਆਦਾ ਤਲਖ ਹੋ ਜਾਂਦੇ ਨੇ, ਉਹ ਗਾਲ ਕੱਢ ਦਿੰਦੇ ਨੇ। ਉਸ ਗਾਲ ਨੂੰ ਕਿਵੇਂ ਵੇਖਿਆ ਜਾਣਾ ਚਾਹੀਦਾ? ਬਹੁਤ ਕਿਸਮ ਦੀ ਨਿਊਜ਼ ਹੁਣ ਤੱਕ ਚੱਲੀਆਂ ਨੇ ਉਸ ਬਾਰੇ।
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਇੱਕ ਤਾਂ ਸੈਂਟੀਮੈਂਟਸ ਜਿਹੜੀ ਲੇਡੀ ਦੇ ਅੰਦਰ ਇਮੋਸ਼ਨਸ ਹੈ ਜਾਂ ਉਹਦਾ ਬੇਟੇ ਨਾਲ ਲਗਾਵ ਹੈ, ਉਹ ਹਰਟ ਹੋਏ ਆ। ਲੇਕਿਨ ਜੇ ਆਪਾਂ ਆਪਣੇ ਪੰਜਾਬੀ ਸਮੁਦਾਇ ਦੇ ਵਿੱਚ, ਪੰਜਾਬੀ ਭਾਈਚਾਰੇ 'ਚ ਕਲਚਰ ਦੀ ਗੱਲ ਕਰੀਏ, ਸੰਸਕ੍ਰਿਤੀ ਦੀ ਗੱਲ ਕਰੀਏ ਤੇ ਭਾਸ਼ਾ ਦੀ ਗੱਲ ਕਰੀਏ, ਤੇ ਪੰਜਾਬੀ ਬੋਲੀ ਬੜੀ ਮਿਠਾਸ ਵਾਲੀ ਬੋਲੀ ਹੈ। ਮੈਨੂੰ ਇਹ ਲੱਗਦਾ ਕਿ ਆਪਣੀ ਬੋਲੀ ਤੇ ਆਪਣੀ ਅੱਖਰਾਂ ਦੇ ਉੱਤੇ ਹਮੇਸ਼ਾ ਕਾਇਮ ਰਹਿਣਾ ਚਾਹੀਦਾ। ਹੁਣ ਅਸੀਂ ਵੀ ਕਈ ਵਾਰ ਇੰਟਰਵਿਊ ਦਿੰਦੇ ਹਾਂ ਤੇ ਬੜੇ ਸੱਭਿਅ ਤਰੀਕੇ ਨਾਲ ਗੱਲਬਾਤ ਕਰਦੇ ਹੋਏ ਬੜੇ ਅੱਖਰਾਂ ਨੂੰ ਨਾਪ ਤੋਲ ਕੇ ਬੋਲਿਆ ਜਾਂਦਾ ਹੁੰਦਾ। ਹਾਂ, ਉਹਦੇ ਅੰਦਰ ਜਿਹੜਾ ਵੀ ਠੀਕ ਹੈ, ਮੇਰੇ ਪੁੱਤ ਨੂੰ ਕੁੱਟਿਆ ਗਿਆ, ਮੇਰੇ ਘਰ ਵਾਲੇ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ, ਵੀ ਪੁਲਿਸ ਨੇ ਕਾਰਵਾਈ ਕੋਈ ਨਹੀਂ ਕੀਤੀ, ਹੁੰਦਾ ਦਰਦ ਹੁੰਦਾ, ਲੇਕਿਨ ਉਹ ਦਰਦਾਂ ਨੂੰ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਉਸ ਬੋਲੀ 'ਚ ਲੈ ਜਾਈਏ ਕਿ ਪੰਜਾਬੀ ਬੋਲੀ ਨੂੰ ਆਪਾਂ ਜਿਹੜਾ ਇੱਕ ਘਾਣ ਕਰ ਦਈਏ ਜਾਂ ਪੰਜਾਬੀ ਬੋਲੀ ਨੂੰ ਆਪਾਂ ਤਾਰ-ਤਾਰ ਕਰ ਦਈਏ, ਕਿਉਂਕਿ ਸਾਡੀ ਪੰਜਾਬੀ ਭਾਸ਼ਾ ਇੱਕ ਖੂਬਸੂਰਤ ਹੈ ਔਰ ਇਹਦੇ ਵਰਗੀ ਮਿਠਾਸ ਕੋਈ ਨਹੀਂ ਆ। ਦੂਸਰੀ ਜਿਹੜੀ ਗੱਲ ਹੈ ਨਾ ਬਈ, ਦੇਖੋ ਗੱਲ ਇਹ ਹੈ ਕਿ ਉੱਥੇ ਦੀ ਪੁਲਿਸ, ਪਟਿਆਲਾ ਦੀ ਪੁਲਿਸ ਜਿਹੜੀ ਹੈ, ਉਹਦੀ ਇੰਨੀ ਤਾਂ ਨੈਗਲੀਜੈਂਸੀ ਹੈਗੀ ਹੈ ਕਿ ਉਹਨਾਂ ਨੇ ਅੜਤਾਲੀ ਘੰਟਿਆਂ ਦੇ ਵਿੱਚ ਐਫ ਆਈ ਆਰ ਕੀਤੀ। ਲੇਕਿਨ ਮੈਨੂੰ ਲੱਗਦਾ ਕਿ ਜੇ ਤੁਸੀਂ ਨਾਨਕ ਸਿੰਘ ਦੀ ਪਹਿਲੀ ਉਹਦੀ ਪ੍ਰੈਸ ਵਾਰਤਾ ਦੇਖੋ ਤੇ ਉਹਨੇ ਇਹ ਅੱਖਰ ਪਹਿਲਾਂ ਸ਼ੁਰੂ 'ਚ ਹੀ ਕਿਹਾ ਕਿ ਆਰਮੀ, ਹਿੰਦੁਸਤਾਨ ਦੀ ਜਿਹੜੀ ਫੌਜ ਹੈ, ਉਹ ਸਾਡੇ ਲਈ ਰਿਸਪੈਕਟੇਬਲ ਹੈ। ਕਸੂਰ ਔਰ ਗਲਤੀ ਤੱਲੇ ਚਾਰ ਜਿਹੜੇ ਆ ਉਹ ਪੁਲਿਸ ਮੁਲਾਜ਼ਮਾਂ ਦੀ ਆ, ਤੇ ਮਾਫੀ ਨਾਨਕ ਸਿੰਘ ਨੇ ਮੰਗੀ ਕਿ ਮੈਂ ਮਾਫੀ ਮੰਗਦਾ। ਉਹਨੇ ਮਾਫੀ ਮੰਗੀ, ਮੈਨੂੰ ਲੱਗਦਾ ਅੜਤਾਲੀ ਘੰਟੇ ਬਾਅਦ ਹੀ ਮਾਫੀ ਮੰਗ ਲਈ ਸੀ ਨਾਨਕ ਸਿੰਘ ਨੇ, ਕਿਉਂਕਿ ਉਹਨਾਂ ਨੂੰ ਲੱਗ ਗਿਆ ਸੀ ਬਈ ਇੱਕ ਤਾਂ ਇਹਨਾਂ ਨੇ ਬਹੁਤ ਵੱਡੀ ਗਲਤੀ ਕਰ ਲਈ ਹੈ, ਦੂਜੀ ਜਿਹੜੀ ਗੱਲ ਹੈ ਕਿ ਬਈ ਐਜ਼ ਏ ਪੁਲਿਸ ਮੁਖੀ ਪਟਿਆਲੇ ਦਾ ਕਿ ਮੈਨੂੰ ਹਿੰਦੁਸਤਾਨ ਦੀ ਆਰਮੀ ਤੋਂ ਮਾਫੀ ਮੰਗਣੀ ਚਾਹੀਦੀ ਆ। ਕਰਨਲ ਪੁਸ਼ਪਿੰਦਰ ਬਾਠ ਤੇ ਹੱਥ ਚੱਕਿਆ ਜਾਵੇ ਇੱਕ ਔਰ ਉਹਨੂੰ ਬੁਰੀ ਤਰ੍ਹਾਂ ਕੁੱਟਿਆ ਜਾਵੇ, ਛੋਟੀ ਗੱਲ ਨਹੀਂ। ਉਹਨਾਂ ਨੇ ਅਪੋਲੋਜਾਈਜ਼ ਕੀਤਾ, ਮਾਫੀ ਮੰਗੀ ਔਰ ਮੈਨੂੰ ਲੱਗਦਾ ਕਿ ਜਿਹੜਾ ਉਸ ਤੋਂ ਬਾਅਦ ਕੁਇਕ ਐਕਸ਼ਨਸ ਹੋਣੇ ਚਾਹੀਦੇ ਸੀ ਜਿੰਨੀ ਤੇਜ਼ੀ ਨਾਲ, ਉਹ ਤੇਜ਼ੀ ਨਾਲ ਹੋਏ ਵੀ ਐਕਸ਼ਨ। ਐਫ ਆਈ ਆਰ ਵੀ ਦਰਜ ਹੋਈ, ਬੰਦੇ ਜਿਹੜੇ ਆ ਉਹ ਬਾਅਦ ਦੇ ਵਿੱਚ ਬਾਈ ਨੇਮ ਵੀ ਐਫ ਆਈ ਆਰ ਹੋ ਗਈ, ਚਾਰੋਂ ਸਸਪੈਂਡ ਵੀ ਹੋ ਗਏ, ਐਫ ਆਈ ਆਰ ਟਰਾਂਸਫਰ ਵੀ ਹੋ ਗਈ, ਐਸ I T ਵੀ ਬਣ ਗਈ। ਉਹ ਸਾਰੇ ਹੁਣ ਦੇਖੋ ਗੱਲ ਹੈ, ਹੁਣ ਜਿਹੜੀ ਪ੍ਰਕਿਰਿਆ ਹੈ ਨਾ, ਹੁਣ ਪ੍ਰਕਿਰਿਆ ਇਹ ਹੈਗੀ ਹੈ ਕਿ ਇਸ ਜਿਹੜੀ ਫਾਈਲ ਹੈ, ਜਿਹੜੀ ਕੇਸ ਫਾਈਲ ਹੈ, ਇਹਦੀਆਂ ਜਿਮਣੀਆਂ ਜਿਹੜੀਆਂ, ਇਹਦੇ ਵਿੱਚ ਜੋ ਜੋ ਐਵੀਡੈਂਸ ਲਿਆਣੇ ਆ, ਦੇਖੋ ਸਜ਼ਾ ਕਰਾਉਣ ਤੱਕ ਦੇ ਹੁਣ ਤੱਕ ਦੇ ਸਬੂਤ ਇੱਧਰ ਉੱਧਰ ਨਾ ਹੋ ਜਾਣਾ। ਅੱਜ ਮੈਂ ਹੁਣ ਦੇਖੋ ਇਹ ਹਾਲ ਹਾਲ ਕੀ ਹੋਣਾ ਮੈਨੂੰ ਦੱਸਦਾ ਪਿਆ ਨਾ, ਹੁੰਦਾ ਕੀ ਪਿਆ ਵਾ ਕਿ ਹੁਣ ਜਿਵੇਂ ਅੱਜ ਮੈਂ ਉਹ ਢਾਬੇ ਵਾਲੇ ਜਿੱਥੇ ਉਹ ਮੈਗੀ ਖਾਣ ਗਏ ਸੀ, ਮੈਂ ਉਹਦੀ ਇੰਟਰਵਿਊ ਕਿਸੇ ਚੈਨਲ ਤੇ ਸੁਣ ਰਿਹਾ ਸੀ। ਉਹ ਸਿੱਧੀ ਗੱਲ ਉਹ ਕਹਿ ਰਿਹਾ ਸੀ, ਮੈਨੂੰ ਨਹੀਂ ਪਤਾ ਵੀ ਅਥੈਂਟਿਕ ਹੈ ਜਾਂ ਨਹੀਂ ਹੈ, ਲੇਕਿਨ ਉਹ ਚੈਨਲ ਤੇ ਚੱਲ ਰਹੀ ਸੀ ਇੱਕ ਸੋਸ਼ਲ ਮੀਡੀਆ ਤੇ, ਬਈ ਮੈਗੀ ਖਾਣ ਕਰਨਲ ਸਾਹਿਬ ਆਏ, ਉਹਦਾ ਮੁੰਡਾ ਬੇਟਾ ਆਇਆ ਤੇ ਉਹਨਾਂ ਨੇ ਕਾਰ ਅੱਧੀ ਅੰਦਰ ਖੜੀ ਕਰਤੀ, ਅੱਧੀ ਸੜਕ ਤੇ ਖੜੀ ਕਰ ਦਿੱਤੀ, ਉਹਨਾਂ ਨੇ ਮੈਗੀ ਲਿੱਤੀ, ਉਹਨਾਂ ਨੇ ਗਲਾਸ ਲਿੱਤੇ, ਠੀਕ ਹੈ ਨਾ। ਉਹਨੇ ਤਾਂ ਹੁਣ ਇਹ ਦਾਅਵਾ ਕੀਤਾ, ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਝੂਠ ਬੋਲਦਾ ਹੋਣਾ ਕਿਉਂਕਿ ਮੈਡੀਕਲ ਰਿਪੋਰਟ 'ਚ ਤਾਂ ਆਇਆ ਨਹੀਂ ਬਈ ਇਹ ਸ਼ਰਾਬ ਜਿਹੜੀ ਹੈ ਪੀਂਦੇ ਪਏ ਸੀਗੇ। ਤੇ ਬਾਅਦ ਦੇ ਵਿੱਚ ਕਹਿੰਦੇ ਉਹਨਾਂ ਦੀਆਂ ਗੱਡੀਆਂ ਆਈਆਂ ਤੇ ਉਹਨਾਂ ਨੇ ਕਿਹਾ ਗੱਡੀ ਨੂੰ ਪਾਸੇ ਕਰ, ਉੱਥੇ ਤਲਖੀ ਹੋਈ। ਹੁਣ ਦੇਖੋ ਐਵੀਡੈਂਸ ਹੌਲੀ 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 ਢਿੱਲੀਆਂ ਹੋਣੀਆਂ ਸ਼ੁਰੂ ਹੋ ਜਾਣੀਆਂ। ਜਿਹੜੀ ਇਸ ਟਾਈਮ ਨਾ ਦੇਖੋ ਰੌਲੇ ਰੱਪੇ ਦੇ ਵਿੱਚ ਸਭ ਤੋਂ ਜ਼ਰੂਰੀ ਕੀ ਹੁੰਦਾ, ਪੁਲਿਸ ਕੋਲੋਂ ਮਦਦ ਲਿੱਤੀ ਜਾਵੇ ਆਪਣੇ ਕੇਸ ਦੀ। ਮੈਨੂੰ ਇਹ ਲੱਗਦਾ ਕਿ ਕਿਉਂਕਿ ਸਾਰੀ ਕੇਸ ਫਾਈਲ ਪੁਲਿਸ ਨੇ ਤਿਆਰ ਕਰਨੀ ਹੈ, ਆਰਮੀ ਨੇ ਨਹੀਂ ਤਿਆਰ ਕਰਨੀ। ਆਰਮੀ ਆਪਣਾ ਪ੍ਰੈਸ਼ਰ ਪੁੱਟ ਕਰ ਸਕਦੀ ਹੈ। ਐਵੀਡੈਂਸਿਸ ਜਿਹੜੀਆਂ ਗਵਾਹੀਆਂ ਵਾ ਉਹਨਾਂ ਨੂੰ ਮਜ਼ਬੂਤ ਕਰਨਾ, ਗਵਾਹੀਆਂ ਨੂੰ ਥਾਪੜਾ ਦੇਣਾ, ਗਵਾਹੀਆਂ ਨੂੰ ਕੋਰਟ ਤੱਕ ਲੈ ਕੇ ਜਾਣਾ, ਇਹ ਪੁਲਿਸ ਅਫਸਰਾਂ ਨੇ ਕੰਮ ਕਰਨਾ। ਇਸ ਕਰਕੇ ਆਰਮੀ ਵਰਸਿਸ ਪੁਲਿਸ ਲੜਾਈ ਨਹੀਂ ਕਦੀ ਲੈ ਕੇ ਜਾਣੀ ਚਾਹੀਦੀ, ਭਾਵੇਂ ਰਿਟਾਇਰਡ ਆਰਮੀ, ਕਿਉਂਕਿ ਮੌਜੂਦਾ ਹਿੰਦੁਸਤਾਨ ਦੀ ਫੌਜ ਜਿਹੜੀ ਆ ਉਹ ਸਭ ਤੋਂ ਵੱਡੀ ਅਨੁਸ਼ਾਸਨ ਦੀ ਇੱਕ ਐਗਜ਼ਾਮਪਲ ਹੈ, ਉਹ ਸੜਕਾਂ ਤੇ ਨਹੀਂ ਆ ਸਕਦੀ। ਲੇਕਿਨ retired army versus Punjab police ਹੁੰਦਾ ਪਿਆ। ਮੈਂ ਤਾਂ ਇਹ ਇੱਕ ਇੱਕ ਜਿਹੜਾ ਨਿਰਪੱਖ ਪੱਤਰਕਾਰ ਹੋਣ ਦੇ ਨਾਤੇ ਮੇਰੀ ਆਪਣੀ ਸੋਚ ਹੈ ਕਿ ਹਮੇਸ਼ਾ ਪੁਲਿਸ ਦੀ ਮਦਦ ਲਵੋ। ਡੀਜੀਪੀ ਗੌਰਵ ਯਾਦਵ ਹੈ, ਡੀਜੀਪੀ ਅਰਪਿਤ ਸ਼ੁਕਲਾ ਹੈਗੇ, ਬੜੇ ਪੋਜ਼ਿਟਿਵ ਨੇ ਔਰ ਉਹਨਾਂ ਨੇ ਜਿੰਨੇ ਕੁਇਕ ਐਕਸ਼ਨ ਲਿੱਤੇ ਆ, ਚਾਰ ਆਪਣੇ ਇੰਸਪੈਕਟਰ ਸਸਪੈਂਡ ਕਰਤੇ ਆ, ਹੋ ਸਕਦਾ ਨੌਕਰੀਆਂ ਵੀ ਬਰਖਾਸਤ ਹੋ ਜਾਣ। ਕੇਸ ਫਾਈਲ ਨੂੰ ਮਜ਼ਬੂਤ ਕਰੋ, ਜਿਮਣੀਆਂ ਮਜ਼ਬੂਤ ਕਰੋ, ਐਵੀਡੈਂਸਿਸ ਵਿੱਚ ਸਟਰੋਂਗ ਪਵਾਓ, ਠੀਕ ਹੈ ਨਾ, ਤਾਂ ਕਿ ਉਹ 'ਚ ਗਵਾਹੀਆਂ ਜਿਹੜੀਆਂ ਉਹ ਬੰਦਿਆਂ ਦੀਆਂ ਗਵਾਹੀਆਂ ਰਖਾਓ ਜਿਹੜੀਆਂ ਗਵਾਹੀਆਂ ਜਾ ਕੇ ਕੋਰਟ ਤੱਕ ਜਾ ਕੇ, ਹੁਣ ਤਾਂ ਢਾਬੇ ਵਾਲਾ ਹੁਣੇ ਮੁੱਕਰੀ ਜਾਂਦਾ ਪਿਆ ਤੇ ਉਹ ਕੀ ਕੋਰਟ ਦੇ ਵਿੱਚ ਕੀ ਜਾ ਕੇ ਇਹਨਾਂ ਨੂੰ ਕਨਵਿਕਸ਼ਨ ਕਰਾ ਲੈਣ, ਐਮ ਐਲ ਆਰ ਦੇ ਉੱਤੇ ਕਿੰਨੀ ਕਨਵਿਕਸ਼ਨ ਹੋ ਜਾਊਗੀ, ਸਜ਼ਾ ਹੋ ਜਾਊਗੀ, ਕੁੱਟਮਾਰ ਦੇ ਉੱਤੇ ਕਿੰਨੀ ਕਨਵਿਕਸ਼ਨ ਹੋ ਜਾਊਗੀ, ਠੀਕ ਹੈ ਨਾ। ਕਿਉਂਕਿ ਕੁੱਟਮਾਰ ਦੇ ਵਿੱਚ ਜਿੰਨੀ ਮੈਡੀਕਲ ਲੀਗਲ ਰਿਪੋਰਟ ਹੈ, ਜਦੋਂ ਡਾਕਟਰ ਨੇ ਉਹਦੀ ਓਪੀਨੀਅਨ, ਇੱਕ ਤੁਹਾਨੂੰ ਅੱਜ ਮੈਂ ਦੱਸਦਾ ਕਾਨੂੰਨੀ ਨੁਕਤਾ, ਮੈਂ ਤਾਂ ਚਲੋ ਇਹਨਾਂ 'ਚ ਵਿਚਰਿਆ, ਹਜੇ ਡਾਕਟਰ ਨੇ ਐਕਸ-ਰੇ ਤੋਂ ਬਾਅਦ ਇੱਕ ਆਪਣੀ ਰਿਪੋਰਟ ਦੇਣੀ ਹੈ, ਉਹਦੇ 'ਚ ਉਹਨੇ ਦੱਸਣਾ ਕਿ ਜਿਹੜੀ ਇਹ ਸੱਟ ਲੱਗੀ ਸੀ ਇਹ ਜਾਨਲੇਵਾ ਸੀ ਜਾਂ ਨਹੀਂ ਜਾਨਲੇਵਾ ਸੀ। ਜੇ ਉਹਨੇ ਲਿਖ ਦਿੱਤਾ ਜਾਨਲੇਵਾ ਸੀ, ਫਿਰ ਅਟੈਂਪਟ ਟੂ ਮਰਡਰ ਹੋ ਜਾਊਗਾ। ਤੇ ਜੇ ਉਹਨੇ ਨਹੀਂ ਲਿਖਿਆ ਕਿ ਇਹ ਨਹੀਂ ਜਾਨਲੇਵਾ ਸੀ, ਬਈ ਉਹਨੇ ਲਿਖਿਆ ਕਿ ਇਹ ਸੱਟ ਸੀ, ਸੱਟ ਨਾਲ ਇਹਦੀ ਹੱਡੀ ਟੁੱਟ ਗਈ ਇਹਨਾਂ ਦੀ ਬਾਂਹ ਦੀ, ਫਿਰ ਉਹ ਜਿਹੜੇ ਸੈਕਸ਼ਨ ਸੀਰੀਅਸ ਸੈਕਸ਼ਨ ਹੈ ਉਹ ਕੋਰਟ 'ਚ ਕੰਸੀਡਰ ਨਹੀਂ ਹੋਣੇ, ਕਿਉਂਕਿ ਡਾਕਟਰ ਦੀ ਓਪੀਨੀਅਨ ਲੱਗਣੀ ਹੈ। ਇਸ ਕਰਕੇ ਮੇਰੀ ਜਿਹੜੀ ਆਪਣੀ ਸੋਚ ਹੈ ਕਿ ਭਾਸ਼ਾ ਨੂੰ ਆਪਾਂ ਖਰਾਬ ਕਰੀਏ, ਉੱਚਾ ਨੀਵਾਂ ਬੋਲੀਏ, ਫੌਜ ਵਾਲੇ ਉਹਨਾਂ ਦੇ ਖਿਲਾਫ ਬੋਲੀ ਜਾਂਦੇ। ਮੈਂ ਦੇਖਦਾ ਪਿਆ ਇੱਕ ਉਹ ਉੱਠ ਕੇ ਕੋਈ ਰਿਟਾਇਰਡ ਹੈਗਾ ਪੁਲਿਸ ਵਾਲਾ, ਉਹ ਹੁਣ ਬੋਲਣਾ ਸ਼ੁਰੂ ਹੋ ਗਿਆ ਫੌਜੀਆਂ ਦੇ ਖਿਲਾਫ, ਉਧਰੋਂ ਰਿਟਾਇਰ ਫੌਜੀ ਪੁਲਿਸ ਵਾਲਿਆਂ ਦੇ ਖਿਲਾਫ ਬੋਲੀ ਜਾਂਦੇ ਆ। ਔਰ ਇਹ ਵੀਡੀਓ ਨਸ਼ਰ ਹੋ ਰਹੀਆਂ, ਲੇਡੀ ਗਾਲਾਂ ਕੱਢਦੀ ਦੀਆਂ ਕਲਿੱਪ ਛੋਟੇ ਕੱਢ ਕੇ ਉਹਨਾਂ ਦੀ ਵਾਈਫ ਦੀਆਂ ਕੱਢ ਕੇ ਆਂਦੀ ਪਈ ਆ ਸਾਹਮਣੇ। ਹੁਣ ਉਹਦੇ ਨਾਲ ਜਿਹੜੀ ਪੁਲਿਸ ਵਾਲੇ ਆ ਉਹ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ ਆ। ਕਈ ਮੈਂ ਪੁਲਿਸ ਵਾਲਿਆਂ ਦੀਆਂ ਇੰਟਰਵਿਊ ਦੇਖੀ ਜਾਂਦਾ ਪਿਆ। ਇਹ ਮਾਹੌਲ ਹੋਰ ਪਾਸੇ ਤੁਰੀ ਜਾਂਦਾ ਪਿਆ। ਰਿਟਾਇਰਡ punjab police ਜਾਂ ਆਪਾਂ ਕਹੀਏ ਕਿ ਮੌਜੂਦਾ punjab police ਤੇ ਰਿਟਾਇਰਡ ਆਰਮੀ, ਉਧਰ ਨਾ ਜਾਣ ਦੀ ਬਜਾਏ ਜਿਹੜੇ ਦੋਸ਼ੀ ਨੇ ਚਾਰ ਇਹ ਜਾਂ ਹੋਰ ਛੇ ਸੱਤ ਅੱਠ ਦਸ ਬਾਰਾਂ ਨੇ ਜੋ ਵੀ ਹੈ, ਉਹਨਾਂ ਦੇ ਖਿਲਾਫ ਐਫ ਆਈ ਆਰ ਦੇ ਵਿੱਚ ਐਵੀਡੈਂਸ ਲੈ ਕੇ ਆਓ, ਕਿਉਂਕਿ ਜੱਜ ਨੇ ਜਦੋਂ ਕ੍ਰਾਸ ਐਗਜ਼ ਕਰਨਾ ਹੈ ਨਾ, ਦੂਜੇ ਪੱਖ ਦੇ ਵਕੀਲ ਨੇ ਸਵਾਲ ਪੁੱਛਣੇ ਆ, ਕ੍ਰਾਸ ਹੋਣੀ ਹੈ, ਕ੍ਰਾਸ ਸਟੇਟਮੈਂਟਾਂ ਹੋਣੀਆਂ, ਗਵਾਹੀਆਂ ਹੋਣੀਆਂ, ਜਿਰ੍ਹਾ ਹੋਣੀ ਹੈ, ਉਹਦੇ 'ਚ ਅਗਰ ਇੱਕ ਅੱਖਰ ਵੀ ਇੱਧਰ ਉੱਧਰ ਹੋ ਗਿਆ ਤੇ ਜੱਜਮੈਂਟ ਦੇ ਵਿਚਕਾਰ ਬਹੁਤ ਬਦਲਾਵ ਹੁੰਦੇ ਆ। ਜੱਜ ਲਈ ਜੱਜਮੈਂਟ ਦੇਣ ਲੱਗਿਆ ਬੜਾ ਇੱਕ ਚੁਣੌਤੀ ਹੋ ਜਾਂਦੀ ਆ। ਤੇ ਸ਼ੱਕ ਦੀ ਬਿਨਾਹ ਦੇ ਉੱਤੇ ਦਾ ਵਰਡ ਲਿਖਦੇ, ਸ਼ੱਕ ਦੀ ਬਿਨਾਹ ਤੇ ਇਹਨੂੰ ਬਰੀ ਕੀਤਾ ਜਾਂਦਾ, ਇੰਨਾ ਵਰਡ ਲਿਖ ਦਿੰਦੇ ਆ। ਤੇ ਇਸ ਕਰਕੇ ਮੇਰੀ ਆਪਣੀ ਸੋਚ ਹੈ ਕਿ ਕੇਸ ਫਾਈਲ ਨੂੰ ਸਟਰੋਂਗ ਕਰਨ ਵੱਲ ਜਿੰਨੀ ਪੁਲਿਸ ਦੀ ਮਦਦ ਗੌਰਵ ਯਾਦਵ ਡੀ ਜੀ ਪੀ ਨੇ, ਮੌਜੂਦਾ R P Shukla law and order ਨੇ, ਜਿੰਨੀ ਇਹਨਾਂ ਦੀ ਮਦਦ ਜਿਹੜੇ ਹੋਰ ਵੀ ਆਈ ਜੀ ਨੇ ਜਾਂ ਡੀ ਆਈ ਜੀ ਨੇ ਲੈ ਕੇ ਇਹਨਾਂ ਦੀ ਮਦਦ, ਐਸ I T ਦੀ ਮਦਦ ਲੈ ਕੇ ਕੇਸ ਫਾਈਲ ਨੂੰ ਸਟਰੋਂਗ ਕਰਾਓ ਤੇ ਚਲਾਨ ਟੂ ਕੋਰਟ ਕਰਾਓ, ਕਿਉਂਕਿ ਚਲਾਨ ਟੂ ਕੋਰਟ ਹੋਊਗਾ ਤੇ ਉਹਦੀਆਂ ਕੋਰਟ ਦੀਆਂ ਪ੍ਰੋਸੀਡਿੰਗ ਸ਼ੁਰੂ ਹੋਣੀਆਂ, ਉਸ ਤੋਂ ਪਹਿਲਾਂ ਨਹੀਂ ਹੋਣੀਆਂ। ਹਾਂ, ਜਿਹੜੀ ਆ ਮਾਹੌਲ ਹੈਗਾ ਸੋਸ਼ਲ ਮੀਡੀਆ ਦੀ ਲੜਾਈ ਵਾਲਾ, ਇਹਦੇ ਨਾਲ ਦੇਖੋ ਪੰਜਾਬੀਆਂ ਦੇ ਅੱਗੇ ਬੜੀਆਂ ਜ਼ਖਮ ਗਹਿਰੇ ਹੈਗੇ। ਮੈਂ ਯਾਰ ਸਮਝਦਾ ਪੰਜਾਬ ਇਹ ਸਾਰੇ ਸਾਡੇ ਮੰਨ ਲਓ ਇਹ ਜਿਹੜੇ ਆਰਮੀ ਵਾਲੇ ਨੇ, ਇਹ ਸਾਡੇ ਸਾਰੇ ਦਿਲ ਦੇ ਸਾਡੇ ਨਾ ਉਹ ਹੈਗੇ ਆ ਕਿ ਦਿਲ ਦਾ ਸਾਡਾ ਦਿਲ ਦੇ ਟੁਕੜੇ ਨੇ ਇਹ। ਇਹਨਾਂ ਨੇ ਸਰਹੱਦਾਂ ਦੀ ਰਾਖੀ ਕਰਦੇ ਪਏ ਨੇ, ਇਹਨਾਂ ਦਿਨ ਰਾਤ ਨਹੀਂ ਦੇਖਦੇ, ਇਹਨਾਂ ਦੇ ਕਰਕੇ ਅਸੀਂ ਅੱਜ ਬਚੇ ਪਏ ਹਾਂ। ਸਿੱਖ ਰੈਜੀਮੈਂਟ ਤਾਂ ਮੈਂ ਅੱਗੇ ਤੁਹਾਨੂੰ ਦੱਸਦਾ ਕਈ ਵਾਰ ਯਾਰ, ਸਿੱਖ ਆਰਮੀ ਅਫਸਰ ਦਾ ਵਰਲਡ ਦੇ ਵਿੱਚ ਵਿਖਵ ਦੇ ਵਿੱਚ ਕਿਤੇ ਵੀ ਉਹਨਾਂ ਵਰਗੀ ਦੂਜੀ ਰੈਜੀਮੈਂਟ ਕੋਈ ਨਹੀਂ ਹੈਗੀ ਇੰਨੀ ਬਹਾਦਰ ਤੇ ਸ਼ੂਰਵੀਰਾਂ ਦੀ। ਪੁਲਿਸ ਨੇ ਗਲਤੀ ਕੀਤੀ ਹੈ, ਮੁਲਾਜ਼ਮਾਂ ਨੇ ਗਲਤੀ ਕੀਤੀ ਹੈ, ਲੇਕਿਨ ਇਹ ਟਾਈਮ ਹੁਣ ਸੜਕਾਂ ਤੋਂ ਹਟ ਕੇ, ਰੌਲੇ ਰੱਪੇ ਤੋਂ ਹਟ ਕੇ ਪ੍ਰੈਕਟੀਕਲ ਹੋਣਾ ਚਾਹੀਦਾ ਬਈ ਕੰਮ ਠੀਕ ਹੈ ਯਾਰ ਇਹਨਾਂ ਨੂੰ, ਕਿਉਂਕਿ ਹਲਕੀ ਜਿਹੀ ਵੀ ਉਹ ਪੁਲਿਸ ਵਾਲੇ ਆ, ਉਹ ਕਾਨੂੰਨ ਚਾਰੋਂ ਜਾਣਦੇ ਆ ਵੀ ਕੇਸ ਫਾਈਲ 'ਚ ਕਿਹੜੀ ਕਮਜ਼ੋਰੀ ਕਿੱਥੇ ਰੱਖਣੀ, ਉਹ ਤਾਂ ਸਾਰਾ ਜਾਣਦੇ ਆ। ਇੱਧਰੋਂ ਆਰਮੀ ਆਫੀਸਰ ਨੂੰ ਆਖਰਕਾਰ ਆਪਣਾ ਲਾਅ ਦੀ ਪ੍ਰੋਸੀਡਿੰਗ ਕਰਾਉਣ ਲਈ ਪੁਲਿਸ ਦੀ ਮਦਦ ਤਾਂ ਲੈਣੀ ਪੈਣੀ ਹੈ, ਕੇਸ ਨੂੰ ਸਟਰੋਂਗ ਕਰਾਉਣਾ ਪੈਣਾ, ਜਿਮਣੀਆਂ ਲਿਖਣੀਆਂ ਪੈਣੀਆਂ, ਐਵੀਡੈਂਸਿਸ ਲਿਖਣੀਆਂ ਪੈਣੀਆਂ, ਗਵਾਹੀਆਂ ਕਰਾਉਣੀਆਂ ਪੈਣੀਆਂ, ਗਵਾਹੀਆਂ ਕਿਹੜੀਆਂ ਹੋਣੀਆਂ। ਹੁਣ ਜੇ ਢਾਬੇ ਵਾਲੇ ਦੀ ਗਰਾਈ ਗਵਾਹੀ ਉਹ ਰਖਾਣਗੇ ਤਾਂ ਢਾਬੇ ਵਾਲਾ ਹੀ ਆ ਕੇ ਉੱਥੇ ਮੁਕਰੀ ਹੁਣੇ ਹੀ ਮੁਕਰੀ ਜਾਂਦਾ, ਤੇ ਉੱਥੇ ਤੁਸੀਂ ਕਿੱਦਾਂ ਕਨਵਿਕਸ਼ਨ ਕਰਾ ਲਓਗੇ ਉਹਨੂੰ? ਬੜਾ ਔਖਾ ਹੋ ਜਾਂਦਾ ਯਾਰ। ਇਸ ਕਰਕੇ ਅੱਜ ਦੇ ਮਾਹੌਲ ਦੇ ਵਿੱਚ ਜਿਹੜੀ ਮੈਂ ਗੱਲ ਨੂੰ ਸਮਝਦਾ ਕਿ ਇਹਨੂੰ ਸਾਰੇ ਨੂੰ ਖਿਲਾਰੇ ਨੂੰ ਇਕੱਠਾ ਕਰਕੇ, ਦੋਸ਼ੀਆਂ ਦੇ ਖਿਲਾਫ ਸਸਪੈਂਸ਼ਨ ਹੋ ਚੁੱਕੀ ਹੈ, ਕੇਸ ਬਾਹਰ ਟਰਾਂਸਫਰ ਹੋ ਚੁੱਕਾ। ਆਪਾਂ ਭਾਸ਼ਾ ਗਲਤ ਬੋਲੀਏ, ਸਟੇਜਾਂ ਤੇ ਗਲਤ ਬੋਲੀਏ, ਉਹਦੇ ਨਾਲ ਹੋਰ ਮਾਹੌਲ ਖਰਾਬ ਹੁੰਦਾ ਪੰਜਾਬ ਦਾ। ਠੀਕ ਹੈ, ਤੁਹਾਡੇ ਸੈਂਟੀਮੈਂਟਸ ਦੀ ਮੈਂ ਕਦਰ ਕਰਦਾ, ਮੈਂ ਉਹਨਾਂ ਦੇ ਸੈਂਟੀਮੈਂਟਸ ਦੀ ਕਦਰ ਕਰਦਾ, ਮੈਨੂੰ ਪਤਾ ਬੜਾ ਵੱਡਾ ਦਰਦ ਹੁੰਦਾ ਇੱਕ ਮਾਂ ਲਈ, ਲੇਕਿਨ ਹੁਣ ਇਨਸੀਡੈਂਟ ਤੇ ਉਹਨਾਂ ਨੂੰ ਸਜ਼ਾ ਦਿਵਾਉਣ ਵੱਲ ਤੁਰੀਏ। ਸਜ਼ਾ ਮਿਲੂਗੀ ਤਾਂ ਉਸ ਤੋਂ ਵੱਡੀ ਕਿਹੜੀ ਗੱਲ ਹੈ? ਹੁਣ ਅੱਗੇ ਸਸਪੈਂਸ਼ਨ ਹੋਈ ਹੈ, ਤੁਸੀਂ ਜਾਓ ਕੋਰਟ ਦੇ ਵਿੱਚ, ਉਹਨੂੰ ਛੇ ਅੱਠ ਮਹੀਨੇ ਸਾਲ ਦੇ ਵਿੱਚ ਉਹਨੂੰ ਕਨਵਿਕਸ਼ਨ ਕਰਾਓ। ਜੇ ਕਨਵਿਕਸ਼ਨ ਹੋ ਜਾਂਦੀ ਹੈ ਤੇ ਮੈਨੂੰ ਲੱਗਦਾ ਕਿ ਜਿਹੜਾ ਇਹਨਾਂ ਦੇ ਦਰਦ, ਜਿਹੜੇ ਅੱਖਰ ਬੋਲੇ ਨੇ ਜਾਂ ਗਾਲ ਕੱਢੀ ਗਈ ਆ, ਉਹਦੇ ਨਾਲੋਂ ਵੱਡੀ ਗੱਲ ਹੋਣੀ, ਉਹ ਉਹਦੇ ਨਾਲੋਂ ਵੱਡੀ ਗੱਲ ਹੋਣੀ ਹੈ। ਔਰ ਇਹਦੇ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀਆਂ ਆਰਮਡ ਫੋਰਸਿਸ ਆ, ਚਾਹੇ ਉਹ ਆਰਮੀ ਆ, ਹੁਣ ਦੇਖੋ ਅੱਜ ਮੈਂ ਇੱਕ ਦੇਖਦਾ ਪਿਆ ਸੀ ਸੀਆਰਪੀਐਫ ਦਾ ਜਵਾਨ ਵੀ ਉੱਠ ਕੇ ਬੋਲਣ ਲੱਗ ਪਿਆ, ਠੀਕ ਹੈ ਨਾ, ਵੀ ਸੀਆਰਪੀਐਫ ਦਾ ਜਵਾਨ ਨੇ ਵੀ punjab police ਤੇ ਭੜਾਸ ਕੱਢਣੀ ਸ਼ੁਰੂ ਕਰਤੀ ਆ। ਇਹ ਤਾਂ ਇੱਕ ਨਵਾਂ ਟ੍ਰੈਂਡ ਜਿਹਾ ਸ਼ੁਰੂ ਹੋ ਜਾਣਾ ਕਿ ਇੱਧਰ ਪਾਸੇ ਆਰਮੀ ਦੇ ਜਵਾਨ ਹੈਗੇ, ਇੱਧਰ punjab police ਹੈਗੀ ਆ, ਉੱਧਰ ਸੀਆਰਪੀਐਫ ਇਕੱਠੀ ਹੋ ਰਹੀ ਆ। ਠੀਕ ਹੈ, punjab police ਜਿਹੜੀ ਹੈ ਲਾਅ ਐਂਡ ਆਰਡਰ ਕੰਟਰੋਲ ਕਰਨ ਲੱਗਿਆ punjab police ਕਈ ਵਾਰੀ ਹੱਦੋਂ ਬਾਹਰ ਚੱਲ ਜਾਂਦੀ ਹੈ, ਕਈ ਵਾਰੀ ਨਹੀਂ ਕਾਫੀ ਵਾਰ ਵੀ ਚੱਲ ਜਾਂਦੀ ਹੱਦੋਂ ਬਾਹਰ, ਲੇਕਿਨ ਸਜ਼ਾਵਾਂ ਵੀ ਮਿਲਦੀਆਂ। ਸਜ਼ਾਵਾਂ ਕਿਹੜੇ ਨਹੀਂ ਭੁਗਤਦੇ ਮੈਨੂੰ ਦੱਸੋ? ਸਜ਼ਾਵਾਂ ਮਿਲਦੀਆਂ। ਕਿੰਨੇ ਪਰਚੇ ਤਾਂ ਆਈਪੀਐਸ ਦੇ ਵਿੱਚ ਪੰਜਾਬ 'ਚ ਹੀ ਆਈਪੀਐਸ ਤੇ ਦਰਜ ਹੋਏ ਹੋਏ। ਮੈਂ ਤਾਂ ਤੁਹਾਨੂੰ ਦੋ ਤਿੰਨ ਕੇਸ ਆਸਾਂ ਜਿਨ੍ਹਾਂ ਨੇ ਹੱਦ ਟੱਪੀ, ਉਹਨਾਂ 'ਚ ਆਈਪੀਐਸ ਤੇ ਪਰਚੇ ਦਰਜ ਹੋਏ ਹੋਏ ਨੇ, ਜੇ ਪੀਪੀਐਸ ਤੇ ਕਿੰਨੇ ਪਰਚੇ ਦਰਜ ਹੋਏ ਹੋਏ ਨੇ। ਤੇ ਇਸ ਕਰਕੇ ਇਹਨੂੰ ਆਪਾਂ ਐਵੇਂ ਖਿਲਾਰੇ ਨੂੰ ਵਧਾਉਣ ਦੀ ਜਗ੍ਹਾ ਤੇ ਮੇਰੀ ਆਪਣੀ ਇੱਕ ਸੋਚ ਹੈ ਕਿ ਇਹਨੂੰ ਹੁਣ ਕਾਨੂੰਨੀ ਪਹਿਲੂ ਜਿਹੜਾ ਸਟਰੋਂਗ ਐਵੀਡੈਂਸਿਸ ਲਿਆ ਕੇ, ਜਿਮਨੀਆਂ ਲਿਖਾ ਕੇ, ਜੋ ਜੋ ਕੇਸ ਫਾਈਲ 'ਚ ਆਉਣਾ ਉਹਨੂੰ ਕਰਕੇ, ਉਹਨੂੰ ਪੂਰਾ ਕਰਕੇ ਚਲਾਨ ਟੂ ਕੋਰਟ ਕਰਾਇਆ ਜਾਵੇ।
ਡਾਕਟਰ ਸਾਹਿਬ, ਇਹਦੇ ਵਿੱਚ ਸੀਬੀਆਈ ਜਾਂਚ ਦੀ ਮੰਗ ਖਾਸ ਤੌਰ ਤੇ ਕੀਤੀ ਗਈ। ਤੁਹਾਡੇ ਮੁਤਾਬਕ ਕੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਔਰ ਕੀ ਇਹ ਜਾ ਸਕਦੀ ਹੈ, ਸੀਬੀਆਈ ਦੇ ਕੋਲ ਇਹ ਮਾਮਲਾ ਜਾ ਸਕਦਾ?
ਦੇਖੋ, ਮੇਰਾ ਆਪਣਾ ਪਾਸਟ ਇੱਕ ਤਜਰਬਾ, ਜਿਹੜੇ ਕੇਸ ਸੀਬੀਆਈ ਕੋਲ ਜਾਂਦੇ ਨਾ, ਉਹ ਬੜਾ ਲੰਬਾ ਲਟਕ ਜਾਂਦੇ ਆ। ਤੁਸੀਂ ਹੁਣ ਜਿਹੜੇ ਸੀਬੀਆਈ ਕੋਲ ਕੇਸ ਗਏ ਆ, ਮੰਨ ਲਓ ਇਹ ਕੇਸ ਜਿਹੜੇ ਫੇਕ ਐਨਕਾਊਂਟਰ ਵਾਲੇ ਆ, ਕਿਹੜੇ ਸੰਨ ਦੇ ਆ ਦੱਸੋ? ਉੱਨੀ ਸੌ ਕੋਈ ਅੱਸੀ ਦਾ, ਕੋਈ ਬਿਆਸੀ ਦਾ, ਕੋਈ ਸਤਾਸੀ ਦਾ, ਕੋਈ ਬਾਨਵੇਂ ਦਾ, ਤੇ ਸਜ਼ਾ ਕਦੋਂ ਹੋ ਰਹੀ ਆ? ਬੱਤੀ ਤੇਤੀ ਸਾਲਾਂ ਬਾਅਦ। ਤੇ ਮੈਨੂੰ ਇਹ ਦੱਸੋ, ਹੁਣ ਫੇਕ ਐਨਕਾਊਂਟਰ 'ਚ ਤੁਸੀਂ ਸਜ਼ਾ ਦੇਖ ਰਹੇ ਹੋ? ਸੀਬੀਆਈ ਦਾ ਕੇਸ ਬੜੇ ਲੰਬੇ ਲਟਕ ਜਾਂਦੇ ਆ ਸੀਬੀਆਈ ਕੋਲ, ਕਿਉਂਕਿ ਇਹ ਕੇਸ ਸੀਬੀਆਈ ਕੋਲ ਬਹੁਤ ਜ਼ਿਆਦਾ ਹੁੰਦੇ ਆ। ਹਾਂ, ਕੋਈ ਕੇਸ ਦੀ ਸੀਰੀਅਸਨੈਸ ਬਹੁਤ ਜ਼ਿਆਦਾ ਹੋਵੇ, ਜਿਹਦੇ 'ਚ ਲੱਗਿਆ ਹੋਵੇ ਕਿ ਯਾਰ ਇਹਦੇ 'ਚ ਬਹੁਤ ਲੋਕਾਂ ਦੀ ਜਾਨ ਚਲੀ ਗਈ ਆ, ਇਹ ਦੇਸ਼ ਲਈ ਖਤਰਾ ਸੀਗੇ, ਉਹ ਕੇਸਾਂ ਨੂੰ ਥੋੜ੍ਹਾ ਫਾਸਟ ਕਰ ਲੈਂਦੀ ਸੀਬੀਆਈ। ਅਦਰਵਾਈਜ਼ ਮੰਨ ਲਓ ਸੀਬੀਆਈ ਨੂੰ ਕੇਸ ਟਰਾਂਸਫਰ ਵੀ ਹੋ ਜਾਂਦਾ ਤੇ it will take time for the justice, ਉਹਨੂੰ ਟਾਈਮ ਬੜਾ ਲੱਗ ਜਾਣਾ, ਬੜਾ ਲੰਬਾ ਪ੍ਰੋਸੈਸ ਹੁੰਦਾ ਸੀਬੀਆਈ ਸੀਬੀਆਈ ਦਾ ਤਾਂ ਚਲਾਨ ਹੌਲੀ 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 ਉਹਨਾਂ ਨੇ ਐਵੀਡੈਂਸਿਸ ਲੈਣੀਆਂ, ਸਭ ਕੁਝ ਇਕੱਠਾ ਕਰਨਾ, ਫਿਰ ਕੋਰਟ 'ਚ ਦੇਣਾ। ਲੇਕਿਨ ਉਹ ਸੀਬੀਆਈ ਦੀ ਟਰਾਂਸਫਰ ਕਰਨ ਵਾਸਤੇ ਵੀ ਜੋ ਕਾਨੂੰਨੀ ਪਹਿਲੂ ਹੈਗਾ, ਦੋ ਦੋ ਰਸਤੇ ਹੁੰਦੇ ਸੀਬੀਆਈ ਨੂੰ। ਪਹਿਲੀ ਗੱਲ ਹੈ ਕਿ ਜੇ ਹਾਈ ਕੋਰਟ ਉਹਨੂੰ ਟਰਾਂਸਫਰ ਕਰ ਦੇਵੇ, ਹਾਈ ਕੋਰਟ ਦੇ ਜੱਜ ਜਿਹੜੇ ਆ, ਅਗਰ ਪਟੀਸ਼ਨਰ ਦਾਖਲ ਕਰੇ ਕਿ ਮੈਨੂੰ ਪੰਜਾਬ ਪੁਲਿਸ ਤੇ ਫੇਥ ਨਹੀਂ ਹੈ ਕਿਉਂਕਿ ਇਹ ਪੰਜਾਬ ਪੁਲਿਸ ਦਾ ਹੀ ਮੁਲਾਜ਼ਮ ਹੈ ਤੇ ਐਸਆਈਟੀ ਵੀ ਪੰਜਾਬ ਪੁਲਿਸ ਦੇ ਅਫਸਰਾਂ ਦੀ ਹੈ, ਫਿਰ ਤਾਂ ਜੱਜ ਕੋਲ ਜਾ ਕੇ ਤੇ ਪੇਸ਼ ਹੋਣ ਤੇ ਜੱਜ ਵੀ ਸੀਬੀਆਈ ਨੂੰ ਬਈ ਆਰਮੀ ਅਫਸਰ ਹੈ, ਕਰਨਲ ਹੈ, ਇਹਦੇ ਖਿਲਾਫ ਹੈ, ਇਹਨੂੰ ਜਸਟਿਸ ਨਹੀਂ ਮਿਲ ਸਕਦਾ। ਜੱਜ ਅਗਰ ਉਹਨੂੰ ਕੰਸੀਡਰ ਕਰਦੇ ਆ ਕਿ ਯੈਸ, ਇਹ ਸੀਬੀਆਈ ਦਾ ਮਾਮਲਾ ਬਣਦਾ, ਪੰਜਾਬ ਪੁਲਿਸ ਇਹਦੇ ਵਿੱਚ ਆਪਣੇ ਮੁਲਾਜ਼ਮਾਂ ਦੀ ਤਰਫਦਾਰੀ ਕਰ ਸਕਦੀ, ਸੀਬੀਆਈ ਨੂੰ ਟਰਾਂਸ, ਜਾਂ ਫਿਰ ਸੀਐਮ bhagwant mann ਕੋਲ ਸਿੱਧੀ ਪਾਵਰ ਹੈ, ਅਗਰ ਸੀਐਮ bhagwant mann ਇਹਨੂੰ ਟਰਾਂਸਫਰ ਕਰਨਾ ਚਾਹੁੰਦੇ ਆ, ਉਹ ਕਰ ਸਕਦੇ ਇਹਨੂੰ ਕੇਸ ਨੂੰ ਸੀਬੀਆਈ ਟਰਾਂਸਫਰ। ਹੁਣ ਤੁਹਾਨੂੰ ਯਾਦ ਹੋਏਗਾ ਬੇਅਦਬੀਆਂ ਦੇ ਕੇਸ ਸੀਗੇ, ਬੇਅਦਬੀਆਂ ਦੇ ਕੇਸ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੀਬੀਆਈ ਨੂੰ ਟਰਾਂਸਫਰ ਕਰਤੇ ਸੀ। ਲੇਕਿਨ ਉਹ ਬਾਅਦ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹ ਕਹਿੰਦੇ ਸੀਬੀਆਈ ਨੇ ਤਾਂ ਰੁਪਈ ਚਾਲੀ ਸਾਲ ਲਾ ਦੇਣੇ ਇਹਨਾਂ ਨੂੰ, ਠੀਕ ਹੈ ਨਾ। ਸੀਬੀਆਈ ਦੇ ਕੇਸਾਂ 'ਚ ਆ ਹੁਣ ਸਜ਼ਾ ਹੁੰਦੀ ਪਈ ਆ ਉਹਨੂੰ ਸੱਜਣ ਸੱਜਣ ਕੁਮਾਰ ਨੂੰ, ਕਿੰਨੇ ਸਾਲ, ਪੱਚੀ ਤੇ ਸੋਲਾਂ, ਇਕਤਾਲੀ ਸਾਲਾਂ ਬਾਅਦ ਸਜ਼ਾ ਹੋ ਰਹੀ ਆ ਉਹਨੂੰ ਸੱਜਣ ਨੂੰ, ਠੀਕ ਹੈ ਨਾ। ਤੇ ਇਹ ਸੀਬੀਆਈ ਦੇ ਫਿਰ ਉਹਨੇ ਕਿਹਾ ਜੀ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਬਹੁਤ ਟਾਈਮ ਲੱਗੂਗਾ ਬੇਅਦਬੀਆਂ ਦੇ ਕੇਸਾਂ 'ਚ, ਉਹਨੇ ਵਿਧਾਨ ਸਭਾ 'ਚ ਪਾਸ ਕਰਕੇ ਸੀਬੀਆਈ ਤੋਂ ਕੇਸ ਵਾਪਸ ਲਿੱਤਾ। ਸੋ ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਆਪਾਂ ਨੂੰ ਜਸਟਿਸ ਵੱਲ ਤੁਰਨਾ ਚਾਹੀਦਾ ਕਿ ਅੱਜ ਪੰਜਾਬ ਦੇ ਲੋਕ ਖੜ੍ਹੇ ਨੇ, ਐਕਸ ਆਰਮੀ ਖੜ੍ਹੀ ਹੈ, ਮੀਡੀਆ ਸਾਥ ਦੇ ਰਿਹਾ, ਪੁਲਿਸ ਵੀ ਅਫਸਰ ਵੀ ਸਾਥ ਦੇ ਰਹੇ ਆ, ਕਾਰਵਾਈ ਵੀ ਹੋ ਰਹੀ ਹੈ, ਐਸ I T ਵੀ ਬਣ ਗਈ ਹੈ, ਜੋ ਜੋ ਉਹਦੇ ਵਿੱਚ ਹੋਰ ਹੈ ਵੀ ਗਵਾਹੀਆਂ ਕਰਾਉਣੀਆਂ, ਅਫਸਰਾਂ ਦੀ ਮਦਦ ਲੈਣ, ਅਫਸਰ ਕਿਹੜਾ ਮਨਾ ਕਰਦੇ ਨੇ, ਠੀਕ ਹੈ ਨਾ। ਉਹਨਾਂ ਨੂੰ ਕਹਿਣ ਜੀ ਠੀਕ ਹੈ, ਸਾਡੀ ਇਹ ਕੇਸ ਫਾਈਲ ਨੂੰ ਸਟਰੋਂਗ ਕਰੋ, ਜਿਮਨੀਆਂ ਸਟਰੋਂਗ ਕਰੋ, ਰੇਡ ਕਰੋ, ਇਹਨਾਂ ਦੇ ਵਿੱਚ ਅਰੈਸਟ ਪਾਓ, ਸਾਡੇ ਅੱਗੇ ਕੇਸਾਂ ਨੂੰ ਲੈ ਕੇ ਜਾਓ, ਕੋਰਟ ਵਿੱਚ ਚਲਾਨ ਪੇਸ਼ ਕਰਾਓ, ਵਿਦ ਫੈਕਟਸ ਕਰਾਓ। ਕੱਲ੍ਹ ਨੂੰ ਦੇਖੋ ਹੁੰਦਾ ਕੀ ਆ, ਹਿੰਦੁਸਤਾਨ ਦੇ ਵਿੱਚ ਜੁਡੀਸ਼ਰੀ ਵਿੱਚ ਜਾ ਕੇ ਗਵਾਹੀਆਂ ਜਿਹੜੀਆਂ ਮੁੱਕਰ ਜਾਂਦੀਆਂ। ਇਹ ਹਿੰਦੁਸਤਾਨ ਦੇ ਵਿੱਚ ਬਹੁਤ ਲੰਬਾ ਟ੍ਰੈਂਡ ਹੈ, ਬੜੇ ਲੰਬੇ ਸਾਲਾਂ ਤੋਂ ਚੱਲ ਰਿਹਾ। ਵੱਡੇ ਵੱਡੇ ਕੇਸਾਂ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਜੈਸਿਕਾ ਲਾਲ ਕੇਸ ਹੋਇਆ ਸੀ ਚੰਡੀਗੜ੍ਹ, ਮਾਡਲ ਜੈਸਿਕਾ ਲਾਲ ਦਾ, ਉਹ 'ਚ ਕੇਂਦਰੀ ਮੰਤਰੀ ਵਿਨੋਦ ਸ਼ਰਮਾ ਦੇ ਮੁੰਡੇ ਮਨੂ ਸ਼ਰਮਾ ਨੇ ਗੋਲੀ ਮਾਰੀ ਸੀ। ਔਰ ਉਹ ਜਦੋਂ ਕੇਸ ਚੱਲਿਆ ਤੇ ਉਹਦੇ 'ਚ ਗਵਾਹੀਆਂ ਕਮਜ਼ੋਰ ਹੋ ਗਈਆਂ, ਉਹਨੂੰ ਬਰੀ ਕਰਤਾ ਜੱਜ ਨੇ। ਬਾਅਦ ਦੇ ਵਿੱਚ ਮੀਡੀਆ ਟਰਾਇਲ ਹੋਇਆ ਬਈ ਫਿਰ ਜੇ ਜੈਸਿਕਾ ਲਾਲ ਤਾਂ ਮਰੀ ਹੈ ਨਾ ਗੋਲੀ ਨਾਲ, ਫਿਰ ਗੋਲੀ ਕਿਹਨੇ ਮਾਰੀ? ਉਹ ਜਦੋਂ ਮੀਡੀਆ ਟਰਾਇਲ ਹੋਇਆ, ਉਹ ਫਿਰ ਸੂ ਮੋਟੋ ਲਿੱਤਾ ਗਿਆ ਉੱਤੇ, ਫਿਰ ਸੂ ਮੋਟੋ ਲੈ ਕੇ ਉਹਨੂੰ ਦੁਬਾਰਾ ਉਹਦੇ ਵਿੱਚ ਕੇਸ ਦੇ ਵਿੱਚ ਸਜ਼ਾ ਕੀਤੀ ਗਈ ਮਨੂ ਸ਼ਰਮੇ ਨੂੰ। ਮੇਰੇ ਕਹਿਣ ਦਾ ਮਕਸਦ ਹੈਗਾ ਕਿ ਲੰਬੇ ਜਿਹੜੇ ਇਦਾਂ ਦੇ ਕੇਸ ਆ ਜਦੋਂ ਲਟਕਦੇ ਆ ਤੇ ਗਵਾਹੀਆਂ ਵੀ ਠੰਡੀਆਂ ਹੋ ਜਾਂਦੀਆਂ, ਗਵਾਹੀਆਂ ਨੂੰ ਆਪ ਗਵਾਹਾਂ ਨੂੰ ਯਾਦ ਨਹੀਂ ਰਹਿੰਦਾ, ਉਹਨਾਂ ਨੂੰ ਕਦੋਂ ਕ੍ਰਾਸ ਕਿਸੇ ਵਕੀਲ ਨੇ ਪੁੱਛਣਾ, ਟਾਈਮ, ਕੱਪੜੇ, ਡੇਟ, ਰੰਗ, ਖੱਬਾ ਸੱਜਾ ਹੱਥ ਕੌਣ ਯਾਦ ਰੱਖਦਾ? ਇਸ ਕਰਕੇ ਇਹਨੂੰ ਫਾਸਟ ਪ੍ਰੋਸੀਡਿੰਗ 'ਚ ਲਿਆ ਕੇ ਜੋ ਮਦਦ ਲਿੱਤੀ ਜਾ ਸਕਦੀ ਹੈ, ਅਫਸਰ ਅੱਜ ਕਰਦੇ ਪਏ ਨੇ, ਅੱਜ ਪੋਜ਼ਿਟਿਵ ਨੇ, ਠੀਕ ਹੈ ਨਾ, ਅੱਜ ਜੋ ਮਦਦ ਮਿਲ ਸਕਦੀ ਹੈ ਲੈ ਲੈਣ, ਅਦਰਵਾਈਜ਼ ਇਹ ਲੰਬੇ ਕੇਸ ਲਟਕ ਜਾਂਦੇ ਆ।
ਡਾਕਟਰ ਸਾਹਿਬ, ਅੰਤਲਾ ਸਵਾਲ ਹੈ ਮੇਰਾ ਕਿ ਇੱਕ ਜਿਵੇਂ ਇਹ ਮੁੱਦਾ ਸੀਗਾ ਕਿ ਸੀਬੀਆਈ ਦੇ ਕੋਲ ਜਾਂਚ ਜਾਵੇ, ਉੱਦਾਂ ਇੱਕ ਮੰਗ ਇਹ ਵੀ ਹੈਗੀ ਹੈ ਕਿ SSP ਨਾਨਕ ਸਿੰਘ ਦਾ ਤਬਾਦਲਾ ਹੋਵੇ। ਇਹ ਕਿਸ ਹੱਦ ਤੱਕ ਹੈ, ਕੀ ਇੰਟੈਂਸਿਟੀ ਹੈ ਇਹਦੀ, ਕੀ ਐ ਹੋ ਸਕਦਾ ਹੈ, ਕੀ ਇਸ ਵੱਲ ਨੂੰ ਪੈਰ ਵੱਧਦੇ ਪਏ ਆ ਪ੍ਰਸ਼ਾਸਨ ਨੂੰ?
ਦੇਖੋ, ਹਜੇ ਤੱਕ ਮੈਨੂੰ ਜੇ ਤਾਂ ਆਲਾ ਅਫਸਰਾਂ ਨੂੰ ਦੇਖੋ, ਡੀਜੀਪੀ ਗੌਰਵ ਯਾਦਵ ਪੰਜਾਬ ਦੇ ਬਹੁਤ ਸਿਆਣੇ ਆ, ਪੰਜਾਬ ਦੇ ਹੋਰ ਅਫਸਰ ਵੀ ਜਿਹੜੇ ਹੈਗੇ ਆ, ਉਹ ਚੰਗੇ ਸਿਆਣੇ ਆ। ਲਾਅ ਐਂਡ ਆਰਡਰ ਵਾਲੇ ਡੀਜੀਪੀ ਅਰਪਿਤ ਸ਼ੁਕਲਾ ਵੀ ਬਹੁਤ ਇੰਟੈਲੀਜੈਂਟ ਹੈ, ਜ਼ਮੀਨੀ ਪੱਧਰ ਦੇ ਉੱਤੇ ਉਹਨਾਂ ਨੇ ਕੰਮ ਕੀਤਾ ਹੋਇਆ, ਉਹਨਾਂ ਨੇ ਡੀਐਸਪੀ ਲੈਵਲ ਤੇ ਕੰਮ ਕੀਤਾ ਹੋਇਆ। ਹੋਰ ਵੀ ਜਿਹੜੇ ਆਈਜੀ ਹੈੱਡਕੁਆਟਰ ਸੁਖਚੈਨ ਸਿੰਘ ਗਿੱਲ ਨੇ, ਬਹੁਤ ਸਿਆਣੇ ਨੇ। ਜੇ ਉਹਨਾਂ ਨੂੰ ਲੱਗੂਗਾ ਕਿ ਨਾਨਕ ਸਿੰਘ ਦੀ ਕੋਤਾਹੀ ਹੈ ਤਾਂ ਉਹਨੂੰ ਉਹਦੀ ਬਦਲੀ ਹੋ ਜਾਣਗੀ। ਉਹਦੀ ਵਾਈਫ ਨੇ ਵੀ ਬਦਲੀ ਮੰਗੀ ਆ ਕਿ ਮੈਂ ਸਸਪੈਂਡ ਨਹੀਂ ਮੰਗਦੀ, ਵੀ ਇਹਦੀ ਬਦਲੀ ਕਰ ਦਿਓ ਉੱਥੋਂ, ਉਹਦੀ ਬਦਲੀ ਹੋ ਜਾਊਗੀ। ਜੇ ਲੱਗੂਗਾ ਕਿ ਇਹਦੀ ਕੋਤਾਹੀ ਨਹੀਂ ਹੈ, ਬਈ ਇਹਦੇ ਕੋਲ ਜਿਵੇਂ ਮੈਂ ਹੁਣ ਉੱਥੋਂ ਕੀਤੀਆਂ ਐਵੀਡੈਂਸਿਸ, ਗੱਲਾਂ ਕੀਤੀਆਂ ਕਈਆਂ ਨਾਲ, ਉਹ ਕਹਿੰਦੇ ਬਈ ਉਹਦੀ ਵਾਈਫ ਨੇ ਰਾਤੀ ਫੋਨ ਕਰਨੇ ਸ਼ੁਰੂ ਕਰਤੇ ਸੀ ਕਿ ਮੈਂ ਕਰਨਲ ਸਾਹਿਬ ਦੀ ਵਾਈਫ ਬੋਲ ਰਹੀ ਹਾਂ, ਇੱਦਾਂ ਦਾ ਹਮਲਾ ਹੋ ਗਿਆ। ਲੇਕਿਨ ਗੱਲ ਇਹ ਹੈ ਕਿ ਜਦੋਂ ਕੰਪਲੇਂਟ ਆਣੀ ਹੈ, ਐਮ ਐਲ ਆਰ ਕੱਟ ਕੇ ਜਾਣੀ ਹੈ, ਉਸ ਤੋਂ ਬਾਅਦ ਪੁਲਿਸ ਦੀ ਐਫ ਆਈ ਆਰ ਦਰਜ ਹੁੰਦੀ ਹੈ। ਔਰ ਜਦੋਂ ਐਮ ਐਲ ਆਰ ਗਈ ਹੈ ਸਟੇ, ਉਹਦਾ ਇੱਕ ਪ੍ਰਕਿਰਿਆ, ਮੈਂ ਪ੍ਰਕਿਰਿਆ ਦੱਸਦਾ। ਦੇਖੋ ਨਾ, ਲੋਕਾਂ ਨੂੰ ਬਹੁਤ ਘੱਟ ਕਾਨੂੰਨੀ ਤਰੀਕੇ ਦਾ ਪਤਾ, ਕਿਉਂਕਿ ਮੈਂ ਵਿਚਰਦਾ ਜ਼ਿਆਦਾ ਇਸ ਕਰਕੇ। ਜਦੋਂ ਇੱਕ ਅਟੈਕ ਹੁੰਦਾ, ਅਟੈਕ ਤੋਂ ਬਾਅਦ ਇੱਕ ਸਿਵਲ ਹਸਪੀਟਲ ਲਿਜਾਇਆ ਜਾਂਦਾ ਤੇ ਉੱਥੇ ਡਾਕਟਰ ਉਹਦੀ ਮੈਡੀਕਲ ਲੀਗਲ ਰਿਪੋਰਟ ਬਣਾਉਂਦਾ, ਉਹਨੂੰ ਐਡਮਿਟ ਕਰ ਲੈਂਦੇ ਆ। ਜੇ ਐਡਮਿਟ ਕਰਨ ਜੋਗਾ, ਜੇ ਨਹੀਂ ਦਾਖਲ ਕਰਨ ਜੋਗਾ ਤੇ ਉਹਨੂੰ ਘਰੇ ਭੇਜ ਦਿੰਦੇ। ਐਮ ਐਲ ਆਰ ਦੀ ਕਾਪੀ ਉਹਨਾਂ ਨੇ ਸੰਬੰਧਿਤ ਥਾਣੇ ਨੂੰ ਭੇਜ ਦੇਣੀ ਹੈ, ਉਹਦਾ ਡਾਇਰੀ ਨੰਬਰ ਲਾਣਾ। ਸੰਬੰਧਿਤ ਥਾਣੇ ਦੇ ਮੁਲਾਜ਼ਮ ਨੇ ਸਿਵਲ ਹਸਪਤਾਲ ਆਉਣਾ, ਉਹਨੇ ਐਮ ਐਲ ਆਰ ਰਿਸੀਵ ਕਰਨੀ ਆ, ਫਿਰ ਉਹਨੇ ਰਿਸੀਵ ਕਰਕੇ ਥਾਣੇ ਜਾ ਕੇ ਹਾਜ਼ਰੀ ਪਾਣੀ ਹੈ ਰੋਜ਼ਨਾਮਚੇ 'ਚ ਕਿ ਮੈਂ ਐਮ ਐਲ ਆਰ ਉੱਥੋਂ ਹਸਪਤਾਲੋਂ ਲੈ ਕੇ ਆਇਆ ਤੇ ਆਹ ਐਮ ਐਲ ਆਰ ਜਿਹੜੀ ਹੈ ਮੇਰੇ ਕੋਲ ਪਹੁੰਚ ਗਈ ਆ। ਇਹਦੇ ਵਿੱਚ ਆਹ ਜਿਹੜੇ ਮੰਨ ਲਓ ਪੁਸ਼ਪਿੰਦਰ ਬਾਠ ਦੀ ਇੱਕ ਉਦਾਹਰਣ ਹੈ ਬਈ ਇਹ ਘਾਇਲ ਹੋਏ ਨੇ, ਮੈਂ ਇਹਨਾਂ ਦੇ ਜਿਹੜੇ ਬਿਆਨ ਲੈਣੇ ਆ। ਫਿਰ ਉਹ ਇਹਨਾਂ ਦੀ ਬਿਆਨ ਰਿਕਾਰਡ ਕਰਨ ਜਾਂਦਾ। ਜੇ ਡਾਕਟਰ ਕਹਿ ਦੇ ਕਿ ਅਨਫਿੱਟ ਹੈ, ਹਜੇ ਠੀਕ ਨਹੀਂ ਹੈ, ਆਈ ਸੀ ਯੂ 'ਚ ਹੈ, ਫਿਰ ਉਹ ਡਾਕਟਰ ਤੋਂ ਲਿਖਾ ਕੇ ਵਾਪਸ ਆ ਜਾਂਦਾ। ਜੇ ਉਹ ਕਵੇ ਯੈਸ, ਹੁਣ ਪੁਸ਼ਪਿੰਦਰ ਬਾਠ ਜਾਂ ਉਹਨਾਂ ਦਾ ਬੇਟਾ ਹੁਣ ਇਹ ਫਿੱਟ ਨੇ, ਤੁਸੀਂ ਇਹਨਾਂ ਦੀਆਂ ਸਟੇਟਮੈਂਟਾਂ ਰਿਕਾਰਡ ਕਰ ਸਕਦੇ ਹੋ, ਫਿਰ ਉਹਨਾਂ ਨੇ ਸਟੇਟਮੈਂਟ ਰਿਕਾਰਡ ਕਰਨੀ ਹੈ, ਫਿਰ ਐਪਲੀਕੇਸ਼ਨ ਨਾਲ ਲੈਣੀ ਹੈ, ਫਿਰ ਉਹਨਾਂ ਨੇ ਥਾਣੇ ਆ ਕੇ ਹਾਜ਼ਰੀ ਪਾਣੀ ਹੈ ਕਿ ਮੈਂ ਆਈਓ ਆ, ਬਤੌਰ ਆਈਓ ਮੈਂ ਐਪਲੀਕੇਸ਼ਨ ਵੀ ਲੈ ਆਇਆ, ਮੈਂ ਸਟੇਟਮੈਂਟ ਵੀ ਲੈ ਆਇਆ। ਫਿਰ ਉਹਨੇ ਆਪਣੇ ਐਸ ਐਚ ਓ ਸਾਹਿਬ ਜਿਹੜੇ ਸਟੇਸ਼ਨ ਹੈੱਡਕੁਆਟਰ ਆਫੀਸਰ ਹੈ, ਉਹਦੇ ਨਾਲ ਡਿਸਕਸ ਕਰਨਾ, ਸਰ ਆਹ ਸਟੇਟਮੈਂਟ ਆਈਆਂ ਆਈਆਂ ਤੇ ਜੇ ਐਫ ਆਈ ਆਰ ਬਣਦੀ ਆ, ਉਹਨਾਂ ਨੇ ਆਲਾ ਅਫਸਰਾਂ ਨੂੰ, ਕਿਉਂਕਿ ਇਹ ਵੱਡਾ ਮਾਮਲਾ ਸੀਗਾ, ਆਪਣੇ ਹੀ ਵਿਭਾਗ ਦੇ ਅਧਿਕਾਰੀਆਂ ਦੇ ਖਿਲਾਫ ਮਾਮਲਾ ਦਰਜ ਕਰਨਾ ਸੀਗਾ, ਇਸ ਕਰਕੇ ਮੈਨੂੰ ਲੱਗਦਾ ਅਠਤਾਲੀ ਘੰਟੇ ਲੱਗ ਗਏ। ਲੇਕਿਨ ਇੱਕ ਦਿਨ ਤਾਂ ਉੱਦਾਂ ਹੀ ਲੱਗ ਜਾਂਦਾ, ਇੱਕ ਦਿਨ ਤਾਂ ਲੱਗਦਾ ਹੈ, ਉਹਦੇ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਇਹ ਸਾਰਾ ਪ੍ਰੋਸੈਸ ਇੱਕ ਦਿਨ ਦਾ ਹੈਗਾ, ਇੱਕ ਦਿਨ ਵੀ ਲੱਗ ਜਾਂਦਾ, ਡੇਢ ਦਿਨ ਵੀ ਲੱਗ ਜਾਂਦਾ। ਹੁਣ ਉਹਦੇ 'ਚ ਮੈਨੂੰ ਲੱਗਦਾ ਕਿ ਨਾਨਕ ਸਿੰਘ ਅਪੋਲੋਜਾਈਜ਼ ਵੀ ਕਰ ਗਏ ਹੋਏ ਆ। ਉਹਨਾਂ ਨੇ ਪਹਿਲੀ ਜਿਹੜੀ ਅੱਜ ਨਹੀਂ, ਜਿੱਦਣ ਉਹਨਾਂ ਨੇ ਇਹ ਘਟਨਾ ਹੋਈ ਆ ਉਸ ਤੋਂ ਵੈਰੀ ਨੈਕਸਟ ਡੇ, ਦੋ ਦਿਨਾਂ ਬਾਅਦ ਉਹਨਾਂ ਨੇ ਕਿਹਾ ਵੀ ਮੈਂ ਇਹਦੀ ਮਾਫੀ ਮੰਗਦਾ। ਤੇ ਜੇ ਉਹਨਾਂ ਦਾ ਕਸੂਰ ਲੱਗਦਾ, ਪਰਿਵਾਰ ਨੂੰ ਵੀ ਲੱਗਦਾ, ਤੇ ਉਹ ਡੀਜੀਪੀ ਸਾਹਿਬ ਉਹਦੀ ਫੇਅਰ ਇਨਕੁਆਰੀ ਕਰਾ ਲੈਣਗੇ ਬਈ ਠੀਕ ਹੈ ਯਾਰ, ਇਹਦੇ ਪਾਰਟ ਤੇ ਨੈਗਲੀਜੈਂਸੀ ਹੈਗੀ ਸੀ, ਜੇ ਨੈਗਲੀਜੈਂਸੀ ਹੈਗੀ ਸੀਗੀ ਤੇ ਫਿਰ ਇਹ 'ਤੇ ਕਾਰਵਾਈ ਕਰਕੇ ਇਹਨੂੰ ਚੇਂਜ ਕਰ ਦਿਓ। ਵੈਸੇ ਮੈਨੂੰ ਜੋ ਲੱਗਦਾ ਕਿ ਅਠਤਾਲੀ ਘੰਟੇ ਦੇ ਵਿੱਚੋਂ ਨਾ ਚੌਵੀ, ਪੱਚੀ, ਛੱਬੀ ਘੰਟੇ ਲੱਗ ਜਾਂਦੇ ਆ ਇਹ ਸਾਰੇ ਕਾਨੂੰਨੀ ਪ੍ਰਕਿਰਿਆ 'ਚ, ਕਿਉਂਕਿ ਕੱਲ੍ਹ ਨੂੰ ਕੀ ਹੁੰਦਾ। ਹੁਣ ਮੈਂ ਸਾਹਿਬ ਸਿੰਘ ਦੀ ਗੱਲ ਬਰੀਕੀ ਨਾਲ, ਮੈਨੂੰ ਇਹ ਇਹ ਨਾ ਸਮਝੋ ਮੈਂ ਪੁਲਿਸ ਦਾ ਪੱਖ ਲੈਣਾ ਪਿਆ, ਮੈਨੂੰ ਮੈਂ ਗੱਲ ਕਰਨੀ ਲੌਜੀਕਲ। ਕੱਲ੍ਹ ਨੂੰ ਕੋਰਟ 'ਚ ਜਾਣਾ ਮਾਮਲਾ, ਸੌ ਪਰਸੈਂਟ ਜਾਣਾ, ਜੱਜ ਦੇ ਓਪੋਜ਼ਿਟ ਜਿਹੜੇ ਉਹਨਾਂ ਦੇ ਵਕੀਲ ਹੈ, ਦੋਸ਼ੀਆਂ ਦੇ। ਉਹਨਾਂ ਨੇ ਸਵਾਲ ਕਰਨਾ ਆਈਓ ਨੂੰ, ਬਈ ਤੁਸੀਂ ਸਿਵਲ ਹਸਪੀਟਲ ਗਏ ਸੀ? ਉਹਨੇ ਕਹਿਣਾ ਹਾਂਜੀ। ਐਮ ਐਲ ਆਰ ਤੁਸੀਂ ਕਿੱਥੋਂ ਲਿੱਤੀ? ਉਹਨੇ ਕਹਿਣਾ ਮੈਂ ਸਿਵਲ। ਤੁਸੀਂ ਆਪਣੇ ਥਾਣੇ ਦੇ ਵਿੱਚੋਂ ਰੋਜ਼ਨਾਮਚੇ 'ਚ ਰਿਪੋਰਟ ਪਾ ਕੇ ਗਏ ਸੀ ਕਿ ਮੈਂ ਸਿਵਲ ਹਸਪੀਟਲ ਜਾ ਰਿਹਾ? ਤੁਹਾਨੂੰ ਇਨਫੋਰਮੇਸ਼ਨ ਕਿਵੇਂ ਆਈ ਸੀ? ਉਹਨੇ ਕਹਿਣਾ ਜੀ ਮੈਨੂੰ ਇਨਫੋਰਮੇਸ਼ਨ ਫੋਨ ਦੇ ਉੱਤੇ ਆਈ ਸੀ, ਇਤਲਾਹ ਫੋਨ ਤੇ ਆਈ ਸੀ, ਆਹ ਜਿਹੜਾ ਸਿਵਲ ਹਸਪੀਟਲ ਦਾ ਸਰਕਾਰੀ ਗਾਰਡ ਹੈ ਉਹਨੇ ਮੈਨੂੰ ਫੋਨ ਕੀਤਾ ਸੀ, ਤੁਹਾਡੇ ਥਾਣੇ ਨਾਲ ਸੰਬੰਧਿਤ ਮਾਮਲਾ ਆਇਆ ਤੇ ਮੈਂ ਇਹ ਫੋਨ ਰਿਸੀਵ ਕੀਤਾ, ਮੈਂ ਥਾਣੇ 'ਚ ਆਪਣੀ ਰਵਾਨਗੀ, ਉਹਨੂੰ ਵਰਡ ਉਰਦੂ ਕਹਿੰਦੇ ਰਵਾਨਗੀ ਪਾਈ ਤੇ ਮੈਂ ਨਿਕਲ ਆਇਆ। ਰਵਾਨਗੀ ਪਾ ਕੇ ਫਿਰ ਉਹਨੇ ਕ੍ਰਾਸ ਦੇ ਵਿੱਚ ਉਹਨੇ ਸਵਾਲ ਤੇ ਸਵਾਲ ਪੁੱਛੀ ਜਾਣੇ ਆ ਵਕੀਲਾਂ ਨੇ, ਮੈਂ ਤਾਂ ਦੇਖਦਾ ਨਾ ਜਿਰ੍ਹਾ ਕਈ ਵਾਰੀ ਕੋਰਟਾਂ ਦੀ, ਤੇ ਉਹਨੇ ਮੁੜ ਕੇ ਇਹ ਕਹਿਣਾ ਕਿ ਤੁਸੀਂ ਰਵਾਨਗੀ ਕਰਾ ਕੇ ਤੁਸੀਂ ਐਮ ਐਲ ਆਰ ਰਿਸੀਵ ਕੀਤੀ, ਜਦੋਂ ਤੁਸੀਂ ਥਾਣੇ ਵਾਪਸ ਗਏ ਆਮਦ ਪਾਈ, ਆਮਦ ਉੱਥੇ ਰੋਜ਼ਨਾਮਚੇ ਦਾ ਅਲਫਾਜ਼ ਹੈ, ਉਹਦੇ 'ਚ ਕ੍ਰਾਸ ਹੋਣਾ ਸਾਰਾ, ਉਹਦੇ ਜੇ ਉਹਦੇ 'ਚ ਅੱਖਰ ਇੱਕ ਮਿਸ ਹੋ ਗਿਆ, ਨਹੀਂ ਮੈਂ ਆਮਦ ਨਹੀਂ ਪਾਈ, ਫਿਰ ਉੱਥੇ ਉਹਨਾਂ ਨੇ ਕਹਿਣਾ ਇਹ ਮੈਨੂਪੂਲੇਟਿਡ ਹੈ। ਤੇ ਇਹ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ, ਰਵਾਨਗੀ ਆਮਦ ਪਾਣੀ ਪੈਣੀ ਹੈ, ਠੀਕ ਹੈ ਨਾ। ਜੇ ਫਿਰ ਤੁਸੀਂ ਸਟੇਟਮੈਂਟ ਲੈਣ ਜਾਣਾ ਫਿਰ ਤੁਹਾਨੂੰ ਰਵਾਨਗੀ ਪਾਣੀ ਪੈਣੀ ਹੈ ਕਿ ਮੇਰੇ ਕੋਲ ਐਮ ਐਲ ਆਰ ਆ ਗਈ ਹੈ, ਆਹ ਐਮ ਐਲ ਆਰ ਨੰਬਰ ਹੈ, ਮੈਂ ਰਵਾਨਗੀ ਕਰਾ ਰਿਹਾ, ਮੈਂ ਮਰੀਜ਼ ਦੀ ਸਟੇਟਮੈਂਟ ਲੈਣ ਚੱਲਾਂ ਜਿੱਥੇ ਹਮਲਾ ਹੋਇਆ। ਸੋ ਇਹ ਸਾਰੇ ਡਾਕੂਮੈਂਟਸ ਪੂਰੇ ਕਰਨੇ ਪੈਂਦੇ ਆ। ਇਹ ਇਹ ਸ਼ਾਇਦ ਲੋਕਾਂ ਨੂੰ ਘੱਟ ਨੂੰ ਪਤਾ, ਕਿਉਂਕਿ ਇਹ ਜਦੋਂ ਕ੍ਰਾਸ ਹੁੰਦਾ, ਤੁਸੀਂ ਦੇਖੋ ਕਈ ਐਨ ਡੀ ਪੀ ਐਸ ਦੇ ਮੁਕੱਦਮੇ ਨਾ ਮੈਂ ਬਰੀ ਹੁੰਦੇ ਦੇਖੇ ਆ, ਤੇ ਮੈਂ ਜਦੋਂ ਬਰੀਕੀ ਨਾਲ ਉਹਦੀ ਤਹਿਕੀਕਾਤ ਕਰਦਾ ਵਾਂ, ਘੋਖ ਕਰਦਾ, ਤੇ ਸਾਹਮਣੇ ਆਂਦਾ ਬਈ ਯਾਰ ਜਿਹੜਾ ਆਈਓ ਸੀਗਾ ਉਹਨੇ ਆਪਣੀ ਰਵਾਨਗੀ ਨਹੀਂ ਪਾਈ ਸੀਗੀ, ਠੀਕ ਹੈ ਨਾ, ਤੇ ਉਹਨੇ ਰਵਾਨਗੀ ਨਹੀਂ ਪਾਈ ਸੀ ਤੇ ਉਹਨੇ ਕਹਿਤਾ ਸੀ ਮੈਂ ਨਾਕੇ ਤੇ ਖੜਾ ਸੀਗਾ ਤੇ ਉੱਥੇ ਮੈਂ ਚੈੱਕ ਕੀਤਾ ਤੇ ਡਰੱਗ ਮਿਲ ਗਈ। ਜਦੋਂ ਉਹਦਾ ਰੋਜ਼ਨਾਮਚਾ ਚੈੱਕ ਕਰਦੇ, ਹੁਣ ਰੋਜ਼ਨਾਮਚਾ ਇਹ ਵੀ ਨਹੀਂ ਹੈਗਾ ਕਿ ਰਜਿਸਟਰ ਤੇ ਪਾ ਦਿਓ, ਆਨਲਾਈਨ ਪਾਉਣਾ ਪੈਂਦਾ, ਥਾਣੇ ਜਾ ਕੇ ਲਿਖਾਉਣਾ ਪੈਂਦਾ, ਮੁਨਸ਼ੀ ਨੂੰ ਹਾਜ਼ਰੀ ਦੇਣੀ ਪੈਂਦੀ। ਮੈਂ ਇੱਕ ਮੁਕੱਦਮੇ 'ਚ ਦੇਖਿਆ, ਜੱਜ ਸਾਹਿਬ ਨੇ ਕਿਹਾ ਵੀ ਇਹਦੀ, ਉਹਨੇ ਕਿਹਾ ਜੀ ਇਹਦਾ ਨਾਮ ਹੀ ਹੈ ਨਹੀਂ ਰਵਾਨਗੀ 'ਚ। ਜੱਜ ਸਾਹਿਬ ਨੇ ਕਿਹਾ ਵੀ ਤੂੰ ਇਹਦਾ ਮਤਲਬ ਥਾਣੇੋਂ ਗਿਆ ਹੀ ਨਹੀਂ ਨਾਕਾ ਲਾਣ, ਤੇ ਤੂੰ ਇਹਦਾ ਮਤਲਬ ਇਹ ਫੇਕ ਹੈ, ਉਹ ਬਰੀ ਕਰਤਾ, ਕਮਰਸ਼ੀਅਲ ਰਿਕਵਰੀ ਬਰੀ ਕਰਤੀ ਇੰਨੀ ਗੱਲ ਦੇ ਉੱਤੇ। ਸੋ ਇਹ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਇਹ ਕੋਰਟ 'ਚ ਜਾਣਾ ਮੁਕੱਦਮਾ, ਇਹ ਨਹੀਂ ਹੈਗਾ ਕਿ ਇੱਥੇ ਖਤਮ ਹੋ ਜਾਣਾ, ਇਹ ਕਾਨੂੰਨੀ ਪਹਿਲੂ ਹੈ ਜਿਹੜੇ ਮੈਂ ਤੱਥ ਦੱਸੇ, ਇਹਦੇ 'ਚ ਪ੍ਰਕਿਰਿਆ ਹੁੰਦੀ, ਇੱਕ ਡੇਢ ਦਿਨ ਮਾਮੂਲੀ ਲੱਗ ਜਾਂਦਾ ਸਾਰੀ ਡਾਕੂਮੈਂਟੇਸ਼ਨ ਨੂੰ, ਰਵਾਨਗੀ ਆਮਦ ਨੂੰ, ਸਟੇਟਮੈਂਟ ਜਾਣ ਨੂੰ, ਸਟੇਟਮੈਂਟ ਆਉਣ ਨੂੰ, ਤੇ ਉਸ ਤੋਂ ਬਾਅਦ ਫਿਰ ਪਰਚਾ ਦਰਜ ਹੁੰਦਾ, ਠੀਕ ਹੈ ਨਾ। ਤੇ ਜੇ ਇਹ 'ਚ ਨਾਨਕ ਸਿੰਘ ਹੋਰਾਂ ਦੀ ਆਈ ਪੀ ਐਸ ਦੀ ਅਫਸਰਾਂ ਨੂੰ ਲੱਗੂਗਾ ਬਈ ਇਹਦੇ 'ਚ ਵੀ ਕੋਈ ਕੋਤਾਹੀ ਹੈ, ਤੇ ਇਹ ਠੀਕ ਹੈ, ਇੱਕ ਹੁਣ ਅੜੀ ਹੋਈ ਆ, ਇਹ ਮੈਨੂੰ ਲੱਗਦਾ ਜੋ ਈਗੋ ਜੀ ਅੜੀ ਹੋਈ ਆ, ਜੋ ਬਈ ਨਹੀਂ ਜੀ ਨਾਨਕ ਸਿੰਘ ਨੂੰ ਅਸੀਂ ਫੋਨ ਕੀਤੇ ਚਾਰ ਤੇ ਇਹਨਾਂ ਨੇ ਦੋ ਦਿਨ ਬਾਅਦ ਕਾਰਵਾਈ ਕੀਤੀ, ਉਹ ਅਪੋਲੋਜਾਈਜ਼ ਕਰ ਗਏ ਹੋਏ ਨੇ। ਤੇ ਮੈਨੂੰ ਲੱਗਦਾ ਕਿ ਯਾਰ ਜਿੰਨੀ ਕੁਇਕ ਐਕਸ਼ਨ ਅੜਤਾਲੀ ਘੰਟਿਆਂ 'ਚ ਪੁਲਿਸ ਨੇ ਲੈ ਲਿਆ, ਇਹ ਸੈਟੀਸਫਾਈ ਆ। ਹੁਣ ਇਹਨੂੰ ਲੜਾਈ ਨੂੰ ਉੱਧਰ ਨਹੀਂ ਲੈ ਕੇ ਜਾਣਾ, ਪੁਲਿਸ ਵਰਸਿਸ ਆਰਮੀ ਹੀ ਹੋ ਜੇ। ਸਗੋਂ ਇਹ ਵਕਤ ਮੈਂ ਰਿਪੀਟ ਕਰਨ ਲੱਗਾ, ਇਹ ਵਕਤ ਉਹ ਹੈਗਾ ਕਿ ਜਿੰਨੀ ਮਦਦ ਐਸ I T ਦੀ, ਜਿੰਨੀ ਮਦਦ ਅਫਸਰਾਂ ਦੀ ਲੈ ਕੇ ਕੇਸ ਫਾਈਲ ਨੂੰ ਸਟਰੋਂਗ ਕਰ ਸਕਦੇ ਹੋ, ਉਹ ਕਰਨਾ ਚਾਹੀਦਾ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਕੀ ਕੁਝ ਸਾਹਮਣੇ ਆਊਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.